ਯੁੱਧ ਨਸ਼ੇ ਵਿਰੁੱਧ, ਉਹਦੇ ਵਿੱਚ ਇੱਕ ਅੱਜ ਜਿਹੜੀ ਹੈਗੀ ਆ ਇੱਕ ਇਤਿਹਾਸਕ ਦਿਨ ਹੈ, ਇੱਕ ਟਰਨਿੰਗ ਪੁਆਇੰਟ ਹੈ, ਕੁਆਲੀਟੇਟਿਵ ਚੇਂਜ। ਉਹ ਇਹਦੇ 'ਚ ਹੈਗਾ ਕਿ ਜਿਸ ਤਰ੍ਹਾਂ ਅਸੀਂ ਸਾਡੀ ਸੋਚ ਹੈਗੀ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੈਸ਼ਨਲ ਕਨਵੀਨਰ, ਕਿ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਚੋਂ ਨੌਜਵਾਨਾਂ ਨੂੰ ਬਾਹਰ ਕੱਢਣਾ, ਉਹਦੇ ਵਾਸਤੇ ਸਭ ਤੋਂ ਜਿਹੜਾ ਇੰਪੋਰਟੈਂਟ ਕੰਪੋਨੈਂਟ ਹੈ ਉਹ ਹੈਗਾ ਕਿ ਉਹਨੂੰ ਨਸ਼ਿਆਂ ਤੋਂ ਹਟਾ ਕੇ ਲਗਾਉਣਾ ਕਿੱਧਰ ਹੈ। ਇਹ ਤਾਂ ਅਸੀਂ ਕਰ ਲਾਂਗੇ, ਬੱਚਿਆਂ ਨੂੰ ਅਸੀਂ ਨਸ਼ੇ ਛੁਡਾ ਦਾਂਗੇ, ਕੋਈ ਡੀ ਐਡਿਕਸ਼ਨ ਹੋ ਜਾਂਦੀ ਆ, ਬਟ ਉਹਦਾ ਰਿਲੈਪਸ ਰੇਟ ਅੱਸੀ ਨੱਬੇ ਪਰਸੈਂਟ ਹੈ, ਉਹਦਾ ਕੀ ਕਰਨਾ ਆਪਾਂ? ਉਹਦੇ ਵਾਸਤੇ ਜਿਹੜਾ ਹੈਗਾ ਇਹ ਸਾਡੇ ਜਿਹੜੇ ਮਾਨਯੋਗ ਮੈਂਬਰ ਆਫ ਪਾਰਲੀਮੈਂਟ ਰਾਜ ਸਭਾ ਬਿਕਰਮਜੀਤ ਸਿੰਘ ਸਾਹਨੀ ਜੀ, ਔਰ ਇਹਨਾਂ ਦੀ ਸਾਨੂੰ ਜਿਹੜਾ ਹੈਗਾ ਇਹਨਾਂ ਦੀ ਐਨ ਜੀ ਓ ਹੈਗੀ ਆ ਸਨ ਫਾਊਂਡੇਸ਼ਨ, ਇਹ ਬਹੁਤ ਸਾਰੇ ਜਿਹੜੇ ਸਕਿੱਲ ਡਿਵੈਲਪਮੈਂਟ ਸੈਂਟਰ ਪੰਜਾਬ ਚਲਾ ਰਹੇ ਸੀਗੇ। ਲੇਕਿਨ ਸਾਡੀ ਇਹ ਸੋਚ ਸੀ ਕਿ ਜਿਹੜੇ ਸਾਡੇ ਜਿੱਥੇ ਬੰਦੇ ਨੂੰ ਅਸੀਂ ਨਸ਼ਾ ਛੁਡਾਉਂਦੇ ਹਾਂ ਉੱਥੇ ਇਨ ਹਾਊਸ, ਕਿਉਂਕਿ ਉਹਨਾਂ ਨੂੰ ਕਿਤੇ ਹੋਰ ਲੈ ਕੇ ਜਾਣਾ, ਉਹਨਾਂ ਨੂੰ ਲੈ ਕੇ ਆਉਣਾ ਉਹ ਪੋਸੀਬਲ ਨਹੀਂ ਹੁੰਦਾ, ਵੀ ਇਨ ਹਾਊਸ ਉੱਥੇ ਹੀ ਜਿਹੜਾ ਹੈਗਾ ਉਹ ਨਸ਼ਾ ਛੁਡਾਊ ਦਾ, ਨਸ਼ਾ ਮਤਲਬ ਉਹਦਾ ਸਕਿੱਲ ਡਿਵੈਲਪਮੈਂਟ ਦਾ ਪਲੱਸ ਨਾਲ ਰੀਕ੍ਰੀਏਸ਼ਨ ਦਾ, ਇਹ ਦੋ ਤਿੰਨ ਗੱਲਾਂ ਬਹੁਤ ਜ਼ਰੂਰੀ ਆ। ਸੋ ਇਹਨਾਂ ਅੱਜ ਅਸੀਂ ਜਿਹੜਾ ਹੈਗਾ ਇਹ ਸਾਡੇ ਤੇਈ ਜ਼ਿਲ੍ਹਿਆਂ ਦੇ ਵਿੱਚੋਂ ਉੱਨੀ ਜ਼ਿਲ੍ਹੇ ਜਿੱਥੇ ਸਾਡੇ ਸਟੇਟ ਡਿਸਟ੍ਰਿਕਟ ਲੈਵਲ ਦੇ ਉੱਤੇ ਸਰਕਾਰੀ ਵੱਡੇ ਜਿੱਥੇ ਸਾਡੇ ਕੋਲ ਬਿਲਡਿੰਗ ਵੀ ਆ ਔਰ ਘੱਟੋ ਘੱਟ ਵੀ ਜਿਹੜੇ ਅੱਸੀ ਤੋਂ ਸੌ ਬੈੱਡ ਵਾਲੇ ਜਿਹੜੇ ਡੀ ਐਡਿਕਸ਼ਨ ਸੈਂਟਰ ਆ, ਇਹ ਜਲੰਧਰ, ਅੰਮ੍ਰਿਤਸਰ ਤੇ ਅੱਜ ਮੋਹਾਲੀ ਦੇ ਵਿੱਚ ਤਿੰਨ ਜ਼ਿਲ੍ਹੇ ਸਾਡੇ ਹੋ ਗਏ। ਬਾਕੀ ਹੌਲੀ ਫੇਜ਼ਡ ਮੈਨਰ ਵਿੱਚ ਉੱਨੀ ਦੇ ਉੱਨੀ ਵਿੱਚ ਕਰਨਗੇ, ਜਿਹਦੇ ਵਿੱਚ ਮਤਲਬ ਉਹਦੇ ਵਿੱਚ ਸਕਿੱਲਸ ਹੈਗੇ ਆ ਜੀ, ਜਿਸ ਤਰ੍ਹਾਂ ਤੁਹਾਡੇ ਕੋਈ ਮੋਬਾਈਲ ਰਿਪੇਅਰ ਸਿੱਖਣਾ ਚਾਹੁੰਦਾ ਬੱਚਾ, ਇਲੈਕਟ੍ਰੀਸ਼ਨ, ਉਹਦੇ 'ਚ ਡਾਟਾ ਐਂਟਰੀ ਆਪਰੇਟਰ, ਮਤਲਬ ਹੁਣ ਇਹਨਾਂ ਨੇ ਕੁਕਿੰਗ ਦਾ ਵੀ ਕਰਤਾ ਜੀ, ਇੱਕ ਪੰਜ ਛੇ ਸਕਿੱਲ ਹੈਗੇ ਆ। ਇਸ ਤੋਂ ਸਿਵਾਏ ਯੋਗਾ ਹੈ, ਮੈਡੀਟੇਸ਼ਨ ਹੈ, ਸਪੋਰਟਸ ਹੈ, ਔਰ ਇੱਕ ਖੇਤੀਬਾੜੀ ਵਾਸਤੇ ਜਿਵੇਂ ਕਿਚਨ ਗਾਰਡਨਿੰਗ ਹੈ, ਉਹਦੇ ਵਾਸਤੇ ਜਿਹੜਾ ਉਹ ਮਤਲਬ ਬਹੁਤ ਸੋਹਣੇ ਪੰਜ ਛੇ ਜਿਹੜੇ ਰੀਕ੍ਰੀਏਸ਼ਨਲ ਹੈਗੇ ਆ। ਟੋਟਲ ਗਿਆਰਾਂ ਦਸ ਗਿਆਰਾਂ ਐਕਟੀਵਿਟੀਜ਼ ਆ ਜੋ ਅਸੀਂ ਕਹਿੰਦੇ ਆ, ਬਾਕੀ ਵੀ ਕਰ ਦਿੰਦੇ ਆ, ਗੈਪ ਫੰਡਿੰਗ ਵੀ ਕਰਦੇ ਆ।